ਜਦੋਂ ਬੰਦਾ ਗੁੱਸੇ 'ਚ ਹੁੰਦਾ ਹੈ, ਸੱਚ ਬੋਲ ਹੋ ਜਾਂਦਾ ਹੈ। ਉਹ ਬਜ਼ੁਰਗਾਂ ਨੇ ਕਿਹਾ ਕਿ ਇਹਨਾਂ ਪੁ- ਇਹਨਾਂ ਸੜਕਾਂ ਦਾ ਕੀ ਕਰਨਾ ਹੈ? ਤਾਂ ਮਾਇਆ ਇਕੱਠੀ ਕਰਨ ਵਾਸਤੇ ਆਏ ਸੀ, ਸੱਤਰ ਕਿੱਲੇ ਬਣਾ ਗਈ ਹੈ। ਨਾਲ ਹੀ ਸਾਥੀ ਬੋਲਿਆ, ਕਿੱਲਾ ਇੱਕ ਮੈਂ ਵੇਚਿਆ। ਪਹਿਲਾਂ ਕਹਿ ਚੁੱਕੇ ਆ ਤਾਂ ਰੱਬ ਦਾ ਰੂਪ ਹੁੰਦੇ ਆ ਵਿਚਾਰੇ। ਜੋ ਸੜਕਾਂ ਇੰਨੀ ਬੁਰੀ ਹਾਲਤ ਕਹੀ, ਹੁਣ ਗੱਲਾਂ ਕਹਿ ਕਿ ਤੂੰ ਬੀਬੀ ਸਾਢੇ ਤਿੰਨ ਸਾਲ ਆ ਕੇ ਵੜੀ ਨਹੀਂ ਹੈ, ਤੇਰੀਆਂ ਕਰਤੂਤਾਂ ਦੇਖ ਕੇ, ਭ੍ਰਸ਼ਟਾਚਾਰ ਦੇਖ ਕੇ, ਬੀਬੀ ਅਨਮੋਲ ਮਾਨ ਸਤਿਕਾਰ ਸਾਡੀ ਐਮਐਲਏ ਆ ਤੂੰ, ਤੇ ਤਾਂ ਲੋਕ ਬੋਲੇ, ਤਾਂ ਹੀ ਤੈਨੂੰ ਮੰਤਰੀ ਹਟਾਇਆ ਕੇਜਰੀਵਾਲ ਸਾਹਿਬ ਨੇ, ਤਾਂ ਸਬੂਤ ਮਿਲ ਗਏ। ਲੇਕਿਨ ਜੋ ਪਰਸੋਂ ਇਹਨੇ ਕਾਇਰਾਨਾ ਹਰਕਤ ਕੀਤੀ ਹੈ ਪੁਲਿਸ ਨੇ ਇੱਥੇ ਆ ਕੇ, ਮੈਂ ਪੁਲਿਸ ਤੋਂ ਨਿਖੇਧੀ ਕਰਦਾ। ਪਿੰਡਾਂ ਪਿੰਡ ਪੂਰਾ ਸਹਿਮ ਛਾਇਆ ਪਿਆ, ਪੁਲਿਸ ਦੇ ਨਾਲ ਡਰਦੇ ਆ ਲੋਕ। ਜਦੋਂ ਉੱਥੇ ਹਜੂਮ ਇਕੱਠਾ ਹੋ ਗਿਆ, ਦੋ ਸੌ ਬੰਦਾ, ਪੁਲਿਸ ਵਾਲੇ ਭੱਜ ਗਏ। ਪਰ ਇੱਕ ਦੋ ਚਮਚੇ ਬੀਬੀ ਐਮਐਲਏ ਸਾਹਿਬ ਦੇ ਚੱਕ ਕੇ ਲੈ ਗਏ, ਪਤਿਆ ਕੇ ਮਿੰਨਤ ਕਰਾ ਕੇ ਲਿਆਏ। ਮੈਂ ਨਿਖੇਧੀ ਕਰਦਾ, ਕਿਸੇ ਮੇਰੇ ਵੀਰ ਨੂੰ ਪਜੌਲੀ ਹੋਵੇ, ਦੂਆ ਨਾਲ ਦਾ ਪਿੰਡ ਹੋਵੇ, ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਆਵਾਜ਼ ਕਰਨੀ ਸੱਚ ਦੇ ਉਹਦੇ ਸਿਰ ਤੇ ਕਰਨੀ ਹੈ, ਝੂਠ ਨਹੀਂ ਅਸੀਂ ਬੋਲਣਾ। ਮੈਂ ਐਸਐਸਪੀ ਮੋਹਾਲੀ ਨੂੰ ਬੇਨਤੀ ਕਰਦਾ ਕਿ ਇਨਕੁਆਇਰੀ ਕਰੋ, ਜਿਹੜੀ ਰਾਤ ਨੂੰ ਆ ਕੇ ਸਾਡੇ ਵੋਟਰਾਂ ਸਪੋਰਟਰਾਂ ਘਰ ਦ- ਦ- ਦਰਵਾਜ਼ੇ ਖੜਕਾਏ, ਪਰੇਸ਼ਾਨ ਕੀਤਾ, ਔਖੇ ਹੋਏ, ਕੌਣ ਬੰਦੇ, ਕਿਹਨੇ ਭੇਜੇ ਆ? ਉਹ ਐਮਐਲਏ ਨੇ, ਮੰਤਰੀ ਨੇ, ਸਰਕਾਰ ਨੇ ਜਾਂ ਕਿਸੇ ਅਫਸਰ ਨੇ? ਇਹ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਇੱਕ ਮੌਕਾ ਦੇ ਦਿਓ, ਸਾਡੇ ਪੰਜਾਬ ਦਲੇਰ ਹੁੰਨੇ ਆ, ਭੋਲੇ ਭਾਲੇ ਹੁੰਨੇ ਆ ਵਿਚਾਰੇ, ਅਹ ਦੇਤਾ ਮੌਕਾ, ਉਹ ਸਹੁਰੇ ਪੰਜਾਬ ਡਬੋਤਾ, ਕਰਜ਼ਈ ਕਰਤਾ ਸਾਰਾ ਪੰਜਾਬ। ਅੱਜ ਮੈਂ ਤੁਹਾਨੂੰ ਕਿਆ ਕਹਾਂ, ਪਛਤਾ ਰਿਹਾ, ਡੇਢ ਸਾਲ ਬਾਕੀ ਰਹਿ ਗਿਆ।
ਪਿੰਡ ਤਿਊੜ ਦਾ ਮਾਮਲਾ ਬਹੁਤ ਜ਼ਿਆਦਾ ਗਰਮਾਇਆ ਹੋਇਆ ਹੈ। ਜੇ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਪਿੰਡ ਤਿਊੜ ਦੀ ਚਰਚਾ ਹੋ ਰਹੀ ਹੈ ਕਿਤੇ ਨਾ ਕਿਤੇ, ਕਿਉਂਕਿ ਅਨਮੋਲ ਗਗਨਮਾਨ ਹੋਣਾ ਐਮਐਲਏ ਹੋਣਾ ਦੇ ਨਾਲ ਜੁੜਿਆ ਹੋਇਆ। ਤੇ ਅੱਜ ਪਿੰਡ ਦੇ ਵਿੱਚ ਕਹਿੰਦੇ ਜੀ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਹੋਣੀ ਵਿਸ਼ੇਸ਼ ਤੌਰ ਤੇ ਪਿੰਡ ਦੇ ਵਿੱਚ ਪਹੁੰਚੇ ਨੇ। ਪਿੰਡ ਦੇ ਨਿਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਕੀ ਗੱਲ ਕੀਤੀ ਹੈ, ਗੱਲਬਾਤ ਕਰਦੇ ਹਾਂ। ਜਗਮੋਹਨ ਸਾਹਿਬ, ਕੰਗ ਸਾਹਿਬ, ਕਿਵੇਂ ਦੇਖਦੇ ਹੋ? ਬੜਾ ਲੰਬਾ ਸਮਾਂ ਹੋ ਗਿਆ ਇਸ ਇਲਾਕੇ ਦੇ ਵਿੱਚ ਵਿੱਚ ਵਿਚ ਰਹੇ ਹੋ, ਮੰਤਰੀ ਵੀ ਬਣੇ ਹੋ, ਬੜਾ ਲੰਬਾ ਸਮਾਂ ਹੋ ਗਿਆ ਪਾਰਟੀ ਦੇ ਵਿੱਚ, ਅ, ਕਿਵੇਂ ਚਰਚਾਵਾਂ ਚੱਲ ਰਹੀਆਂ ਪਿੰਡ ਤਿਊੜ ਦੀਆਂ ਖਬਰਾਂ ਵੀ ਗਈ ਹੋਣ ਤੁਹਾਡੇ ਤੱਕ?
ਦੇਖੋ, ਦੋ ਤਿੰਨ ਦਿਨ ਪਹਿਲਾਂ ਇੱਕ ਬੜੀ ਵੱਡੀ ਖਬਰ ਇੱਥੋਂ ਲੱਗੀ, ਸ਼ਾਇਦ ਤੁਹਾਡਾ ਟੀਵੀ ਚੈਨਲ ਇੱਥੇ ਆਇਆ ਸੀ, ਤੇ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੇ, ਇਲਾਕਾ ਨਿਵਾਸੀਆਂ ਨੇ, ਪਿੰਡ ਨਿਵਾਸੀਆਂ ਨੇ ਆਪਣੇ ਦੁੱਖੜੇ ਰੋਏ ਕਿ ਸਾਡੇ ਇਸ ਪਿੰਡ ਦੇ ਆਲੇ ਦੁਆਲੇ ਜਿੰਨੀਆਂ ਸੜਕਾਂ ਹੈ, ਘਟੌਰ ਤਿਊੜ, ਝਿੰਗਣਾ ਤਿਊੜ, ਤਿਊੜ ਸ਼ਾਮੀ ਟੱਪਰੀਆਂ ਜਾਂ ਰੁੜਕੀ ਖਾਮ, ਇਹਨਾਂ ਦੇ ਗੋਡੇ ਗੋਡੇ ਟੋਏ ਆ।
ਸਰਕਾਰ ਸੁੱਤੀ ਪਈ ਹੈ, ਬੀਬੀ ਅਨਮੋਲ ਮਾਨ ਸੁੱਤੀ ਪਈ ਸਾਡੀ ਐਮਐਲਏ। ਜਦੋਂ ਬੰਦਾ ਗੁੱਸੇ 'ਚ ਹੁੰਦਾ ਹੈ, ਸੱਚ ਬੋਲ ਹੋ ਜਾਂਦਾ ਹੈ। ਉਹ ਬਜ਼ੁਰਗਾਂ ਨੇ ਕਿਹਾ ਕਿ ਇਹਨਾਂ ਪੁ- ਇਹਨਾਂ ਸੜਕਾਂ ਦਾ ਕੀ ਕਰਨਾ ਹੈ? ਤਾਂ ਮਾਇਆ ਇਕੱਠੀ ਕਰਨ ਵਾਸਤੇ ਆਏ ਸੀ, ਸੱਤਰ ਕਿੱਲੇ ਬਣਾ ਗਈ ਹੈ। ਨਾਲ ਹੀ ਸਾਥੀ ਬੋਲਿਆ, ਕਿੱਲਾ ਇੱਕ ਮੈਂ ਵੇਚਿਆ। ਯਾਨੀ ਸਾਰੀ ਗੱਲ ਜੱਗ ਜ਼ਾਹਰ ਹੋ ਗਈ। ਇਹ ਵੀ ਕਿਹਾ ਉਹਨਾਂ ਪਤਵੰਤਿਆਂ ਨੇ, ਮੇਰੇ ਸਤਿਕਾਰਯੋਗ ਸਾਥੀਆਂ ਨੇ, ਦੋਸਤਾਂ, ਮਿੱਤਰਾਂ, ਵੋਟਰਾਂ, ਸਪੋਰਟਰਾਂ ਨੇ ਕਿ ਤਹਿਸੀਲਾਂ 'ਚ ਬੜਾ ਮਾੜਾ ਹਾਲ ਹੈ, ਕਿੱਥੇ ਜਾਈਏ, ਸੁਣਵਾਈ ਨਹੀਂ ਹੁੰਦੀ ਹੈ। ਇਹ ਸਭ ਗੱਲਾਂ ਅੱਜ ਪੰਜਾਬ 'ਚ ਜੱਗ ਜ਼ਾਹਰ ਹੋ ਗਈਆਂ। ਚਲੋ ਉਹ ਤਾਂ ਜੋ ਹੋਇਆ ਹੋਇਆ, ਪਰ ਇਸ ਵਾਰਦਾਤ, ਇਸ ਘਟਨਾ, ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਹਾਡੇ ਵਾਲੀ, ਤੁਸੀਂ ਬੜਾ ਵੱਡਾ ਕੰਮ ਕੀਤਾ ਹੈ, ਤੁਹਾਡਾ ਚੈਨਲ ਕਾਫੀ ਲੋਕ ਯਾਦ ਕਰਦੇ ਹੈ। ਰਾਤ ਨੂੰ ਪੁਲਿਸ ਆ ਗਈ, ਕਿਹੜੇ ਬੰਦੇ ਬੋਲੇ ਚੱਕਣ ਵਾਸਤੇ? ਐਸਐਸਪੀ ਸਾਹਿਬ, ਮੈਂ ਐਸਐਸਪੀ ਮੋਹਾਲੀ ਨੂੰ ਬੇਨਤੀ ਕਰਦਾ ਕਿ ਇਨਕੁਆਇਰੀ ਕਰੋ, ਜਿਹੜੀ ਰਾਤ ਨੂੰ ਆ ਕੇ ਸਾਡੇ ਵੋਟਰਾਂ ਸਪੋਰਟਰਾਂ ਘਰ ਦ- ਦ- ਦਰਵਾਜ਼ੇ ਖੜਕਾਏ, ਪਰੇਸ਼ਾਨ ਕੀਤਾ, ਔਖੇ ਹੋਏ, ਕੌਣ ਬੰਦੇ, ਕਿਹਨੇ ਭੇਜੇ ਆ? ਉਹ ਐਮਐਲਏ ਨੇ, ਮੰਤਰੀ ਨੇ, ਸਰਕਾਰ ਨੇ ਜਾਂ ਕਿਸੇ ਅਫਸਰ ਨੇ? ਇਹ ਲੋਕਤੰਤਰ ਹੈ, ਲੋਕ ਬੋਲ ਸਕਦੇ ਹੈ। ਲੋਕ ਬੋਲਦੇ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ, ਮੋਦੀ ਦੇ ਖਿਲਾਫ, ਕੈਪਟਨ ਸਾਹਿਬ ਖਿਲਾਫ, ਬੇਅੰਤ ਸਿੰਘ ਖਿਲਾਫ। ਲੋਕਤੰਤਰ ਹੈ, ਦਿਲ ਦੀ ਗੱਲ ਕਹਿਣੀ ਹੈ। ਪਰ ਇਹ 'ਚ ਮਾੜਾ ਕਿਆ ਕਹਿ ਤਾ ਕਿ ਭਾਈ ਸਾਡੀ ਸੜਕਾਂ ਬਣਾ ਦੇ ਭਾਈ, ਕਿੱਥੇ ਸੁੱਤੀ ਪਈ ਰਹੀ ਤੂੰ? ਨਾਲੇ ਕਹਿ ਤਾ ਬਣਾਉਣਾ ਕਿੱਥੇ ਤੇ ਪੈਸੇ ਇਕੱਠੇ ਕਰਨ ਵਾਸਤੇ ਸਾਰਾ ਟੱਬਰ, ਭਰਾ ਵੀ, ਪਿਤਾ ਜੀ ਵੀ, ਉਹ ਵੀ। ਇਹਨਾਂ ਗੱਲਾਂ ਕਰਕੇ ਜੋ ਕੱਲ ਤੁਸੀਂ ਗੱਲ ਕਰੀ ਹੈ, ਲੋਕਾਂ ਨੇ ਗੱਲ ਕਹੀ ਹੈ ਔਰ ਕੱਲ ਸਾਬਤ ਕਰਤਾ। ਜੋ ਕੱਲ ਮੀਟਿੰਗ ਇੱਥੇ ਫਿਰ ਉਹਨਾਂ ਫੇਰ ਕਿਹਾ, ਜੋ ਅਸੀਂ ਕਿਹਾ ਸੱਚ ਕਿਹਾ, ਪਰ ਇੱਕ ਦੋ ਚਮਚੇ ਬੀਬੀ ਐਮਐਲਏ ਸਾਹਿਬ ਦੇ ਚੱਕ ਕੇ ਲੈ ਗਏ, ਪਤਿਆ ਕੇ ਮਿੰਨਤ ਕਰਾ ਕੇ ਲਿਆਏ। ਮੈਂ ਨਿਖੇਧੀ ਕਰਦਾ ਕਿਸੇ ਮੇਰੇ ਵੀਰ ਨੂੰ, ਪਜੌਲੀ ਹੋਵੇ, ਦੂਆ ਨਾਲ ਦਾ ਪਿੰਡ ਹੋਵੇ, ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਆਵਾਜ਼ ਕਰਨੀ ਸੱਚ ਦੇ ਉਹਦੇ ਸਿਰ ਤੇ ਕਰਨੀ ਹੈ, ਝੂਠ ਨਹੀਂ ਅਸੀਂ ਬੋਲਣਾ। ਸੱਚੇ ਪੱਕੇ ਬੰਦੇ ਪਿੰਡਾਂ ਦੇ ਹੁੰਨੇ, ਕੋਈ ਘਬਰਾਉਣ ਦੀ ਲੋੜ ਨਹੀਂ ਹੈ ਜੋ ਗੱਲ ਹੈ। ਲੇਕਿਨ ਐਸਐਸਪੀ ਸਾਹਿਬ ਮਿਹਰਬਾਨੀ ਕਰਕੇ ਜੋ ਤਸ਼ੱਦਦ ਪੁਲਿਸ ਨੇ ਪਰਸੋਂ ਰਾਤੀ ਕੀਤਾ ਇੱਥੇ ਆ ਕੇ, ਮੈਂ ਉਹਦੀ ਪੁਰਜ਼ੋਰ ਨਿਖੇਧੀ ਕਰਦਾ। ਪੰਜਾਬ ਪੁਲਿਸ ਬੜੀ ਦਲੇਰ ਮੰਨੀ ਜਾਂਦੀ ਹੈ। ਮੈਂ ਦੇਖਦਾ ਆ ਰਿਹਾ ਬੇਅੰਤ ਸਿੰਘ ਸਮੇਂ ਤੋਂ ਲੈ ਕੇ, ਜਦੋਂ ਮੈਂ ਮਾਲ ਮੰਤਰੀ ਪੰਜਾਬ ਪਹਿਲੀ ਵਾਰ ਬਣਿਆ ਸੀ, ਬੜੀਆਂ ਮੱਲਾਂ ਮਾਰੀਆਂ, ਸਭ ਕੁਝ ਕੀਤਾ, ਲੇਕਿਨ ਜੋ ਪਰਸੋਂ ਇਹਨੇ ਕਾਇਰਾਨਾ ਹਰਕਤ ਕੀਤੀ ਹੈ ਪੁਲਿਸ ਨੇ ਇੱਥੇ ਆ ਕੇ, ਮੈਂ ਪੁਰਜ਼ੋਰ ਨਿਖੇਧੀ ਕਰਦਾ। ਪਿੰਡਾਂ ਪਿੰਡ ਪੂਰਾ ਸਹਿਮ ਛਾਇਆ ਪਿਆ, ਪੁਲਿਸ ਦੇ ਨਾਲ ਡਰਦੇ ਆ ਲੋਕ। ਜਦੋਂ ਉੱਥੇ ਹਜੂਮ ਇਕੱਠਾ ਹੋ ਗਿਆ, ਦੋ ਸੌ ਬੰਦਾ, ਪੁਲਿਸ ਵਾਲੇ ਭੱਜ ਗਏ। ਮੈਂ ਅੱਜ ਲੋਕਾਂ ਨੂੰ ਵਿਸ਼ਵਾਸ ਦਵਾਨਾ ਕਿ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਤੁਸੀਂ ਸਟੈਂਡ ਸੱਚ ਤੇ ਰਹੋ। ਸੜਕਾਂ ਬਾਰੇ ਧਰਨੇ ਮੈਂ ਬਹੁਤ ਮਾਰੇ, ਖਿਦਰਾਬਾਦ ਮਾਰੇ, ਸੜਕ ਸੀ ਸਾਡੀ ਚਟੌਲੀ ਖਿਦਰਾਬਾਦ ਥਾਣਾ ਗੋਬਿੰਦਗੜ੍ਹ, ਬਹੁਤ ਧਰਨੇ ਮਾਰੇ, ਬੜਾ ਕੁਝ ਲਿਖ ਕੇ ਭੇਜਿਆ, ਸੁਣਵਾਈ ਹੈ ਨਹੀਂ।
ਨਹੀਂ ਪ- ਕੰਗ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਵੀ ਜਦੋਂ ਮਤਲਬ ਕਿ ਵੋਟਾਂ ਦਾ ਸੀਜ਼ਨ ਸੀਗਾ, ਕਿਤੇ ਨਾ ਕਿਤੇ ਵੀ ਪਿੰਡਾਂ ਦੇ ਵਿੱਚ ਲੀਡਰਾਂ ਨੂੰ ਸਵਾਲ ਕਰਿਆ ਕਰੋ। ਜਦੋਂ ਹੁਣ ਲੋਕ ਸਵਾਲ ਪੁੱਛਦੇ ਨੇ ਲੀਡਰਾਂ ਨੂੰ, ਕਿਤੇ ਨਾ ਕਿਤੇ ਪੱਤਰਕਾਰਾਂ ਨੂੰ ਸਵਾਲ ਕਰ ਪੁੱਛਦੇ ਨੇ, ਫਿਰ ਲੱਗਦਾ ਵੀ ਹੁਣ ਪਰਚੇ ਹੋਣਗੇ, ਦਬਕਾਇਆ ਜਾਊਗਾ।
ਦੇਖੋ, ਇਹ ਚੰਗੀ ਗੱਲ ਤੁਸੀਂ ਆਪੇ ਮੈਨੂੰ ਸਵਾਲ ਕਰ ਲਿਆ। ਇਹ ਤਾਂ ਇਹ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਇੱਕ ਮੌਕਾ ਦੇ ਦਿਓ, ਸਾਡੇ ਪੰਜਾਬ ਦਲੇਰ ਹੁੰਨੇ ਆ, ਭੋਲੇ ਭਾਲੇ ਹੁੰਨੇ ਆ ਵਿਚਾਰੇ, ਦੇਤਾ ਮੌਕਾ, ਉਹ ਸਹੁਰੇ ਪੰਜਾਬ ਡਬੋਤਾ, ਕਰਜ਼ਈ ਕਰਤਾ ਸਾਰਾ ਪੰਜਾਬ। ਅੱਜ ਮੈਂ ਤੁਹਾਨੂੰ ਕਿਆ ਕਹਾਂ, ਪਛਤਾ ਰਿਹਾ, ਡੇਢ ਸਾਲ ਬਾਕੀ ਰਹਿ ਗਿਆ। ਅੱਜ ਸਾਰੇ ਪਾਸੇ ਹਾਹਾਕਾਰ ਮਚੀ ਪਈ ਹੈ, ਜੰਗਲ ਰਾਜ ਹੈ, ਸੁਣਵਾਈ ਕੋਈ ਹੋ ਨਹੀਂ। ਲੋਕ ਕਹਿੰਦੇ ਕਹਿੰਦੇ ਪੁਲਿਸ ਰਾਜ ਹੈ ਜੀ। ਪਰ ਮੈਂ ਲੋਕੋ, ਪਿਆਰੇ ਇਲਾਕਾ ਨਿਵਾਸੀਓ, ਪਹਿਲਾਂ ਮੋਰਿੰਡਾ ਵਾਲੇ ਸੀ, ਹੁਣ ਖਰੜ ਵਾਲੇ, ਤੁਹਾਨੂੰ ਝੁਕਣ ਦੀ ਲਿਫਣ ਦੀ ਲੋੜ ਨਹੀਂ। ਜੇ ਅਸੀਂ ਗਲਤ ਗੱਲ ਕਹਾਂਗੇ ਤਾਂ ਅਸੀਂ ਭੁਗਤਾਂਗੇ, ਤੁਸੀਂ ਕਹੋਗੇ। ਸੱਚ ਨੂੰ ਸੱਚ, ਸੱਚ ਸਾਂਚ ਕੋ ਆਂਚ ਨਹੀਂ ਪਿਆਰੇ। ਉਸ ਗੱਲ ਤੇ ਮੈਂ ਖੜਾ, ਹਮੇਸ਼ਾ ਸੱਚ ਬੋਲਿਆ। ਤੇ ਤੁਸੀਂ ਗੱਲ ਕਹੀ ਆ, ਐਂ ਕਹਿੰਦੇ ਸੀ, ਐਂ ਕਹਿੰਦੇ ਮੁੱਖ ਮੰਤਰੀ ਸਾਹਿਬ ਕੇ ਆਪਣੇ ਕੇਜਰੀਵਾਲ ਸਾਹਿਬ ਦੋਨੋਂ, ਉਹ ਤਾਂ ਭਾਈ ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਦੋਗਲੇ ਬੰਦੇ, ਦੋਗਲੀਆਂ ਨੀਤੀਆਂ, ਅਣਜਾਣ ਟੱਕਰ ਗਏ, ਇਹਨਾਂ ਨੂੰ ਤਜਰਬਾ ਨਹੀਂ ਹੈ, ਘਾਟ ਤਜਰਬੇ ਦੀ ਘਾਟ ਹੈ, ਅਫਸਰਸ਼ਾਹੀ ਮੰਨਦੀ ਨਹੀਂ ਹੈ, ਕਿਉਂਕਿ ਜਿਹੜੇ ਪੰਜਾਬੀ 'ਚ ਅਸੀਂ ਗੱਲ ਕਹਿ ਦਿੰਦੇ ਹਾਂ ਕਿ ਫਲਾਣਾ ਕਾਣਾ ਹੈ ਜੀ, ਕਿਆ ਕਹਿ ਦੂ ਕਿਸੇ ਨੂੰ, ਉਹ ਕੰਮ ਨਾ ਹੋਇਆ ਹੋਇਆ। ਮੰਥਲੀਆਂ ਜਾਂਦੀਆਂ ਚਾਰੇ ਪਾਸੇ, ਲੋਕਾਂ ਦੀ ਆਵਾਜ਼ ਹੈ।
ਵੀ ਲੋਕ ਤਾਂ ਜੇ ਪਿੰਡਾਂ ਦੇ ਲੋਕਾਂ ਦੀ ਗੱਲ ਕਰੀਏ, ਲੋਕਾਂ ਦੇ ਪਿੰਡਾਂ ਦੇ ਲੋਕ ਤਾਂ ਉਹੀ ਵੈਸੇ ਵੀ ਵੈਸੇ ਵੀ ਦਿਲ ਸਾਫ਼ ਹੁੰਦੇ ਨੇ, ਕਿਤੇ ਨਾ ਕਿਤੇ ਜੋ ਸੱਚ ਹੁੰਦਾ ਮੂੰਹ ਤੇ ਹੀ ਕਹਿ ਦਿੰਦੇ ਨੇ।
ਮੈਂ ਤਾਂ ਪਹਿਲਾਂ ਕਹਿ ਚੁੱਕਿਆ, ਤਾਂ ਰੱਬ ਦਾ ਰੂਪ ਹੁੰਦੇ ਆ ਵਿਚਾਰੇ।
ਹੂੰ
ਜੋ ਸੜਕਾਂ ਇੰਨੀ ਬੁਰੀ ਹਾਲਤ ਕਹੀ, ਹੁਣ ਗੱਲਾਂ ਕਹਿ ਦਿੱਤੀਆਂ ਕਿ ਤੂੰ ਬੀਬੀ ਸਾਢੇ ਤਿੰਨ ਸਾਲ ਆ ਕੇ ਬੜੀ ਨਹੀਂ ਹੈ, ਤੇਰੀਆਂ ਕਰਤੂਤਾਂ ਦੇਖ ਕੇ, ਭ੍ਰਿਸ਼ਟਾਚਾਰ ਦੇਖ ਕੇ, ਬੀਬੀ ਅਨਮੋਲ ਮਾਨ ਸਤਿਕਾਰ ਸਾਡੀ ਐਮਐਲਏ ਆ ਤੂੰ, ਤੇ ਤਾਂ ਲੋਕ ਬੋਲੇ, ਤਾਂ ਹੀ ਤੈਨੂੰ ਮੰਤਰੀ ਹਟਾਇਆ ਕੇਜਰੀਵਾਲ ਸਾਹਿਬ ਨੇ, ਜੋ ਸਬੂਤ ਮਿਲ ਗਏ।
ਹੂੰ
ਪਰ ਇਹ ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਿ ਮਿਹਰਬਾਨੀ ਕਰਕੇ ਇਨਸਾਫ ਕਰੋ। ਮੇਰੇ ਪਿਤਾ ਜੀ ਵੱਡੇ ਪੁਲਿਸ ਅਫਸਰ ਹੈ, ਆਈਪੀਐਸ ਡੀ ਰਿਟਾਇਰ ਹੋਏ। ਉਹ ਕਹਿੰਦੇ ਸੀ, ਬੇਟਾ ਮੈਂ ਜੋ ਮੇਰੀ ਆਤਮਾ ਕਹਿੰਦੀ ਮੈਂ ਕੰਮ ਕਰਨਾ, ਨਹੀਂ ਜਾਏ ਕੰਮ ਮੈਂ ਨਹੀਂ ਕਰਨਾ। ਪਰ ਹੁਣ ਤਾਂ ਮੈਂ ਬਹੁਤ ਪਰਸੋਂ ਘਟਨਾ ਦੇਖ ਕੇ ਪੁਲਿਸ ਇੱਥੇ ਆਈ ਹੈ। ਮੈਂ ਬੇਨਤੀ ਕਰਦਾ, ਅਪੀਲ ਕਰਦਾ ਹੈ ਐਸਪੀ ਮੋਹਾਲੀ ਨੂੰ ਕਿ ਕਿਰਪਾ ਕਰਕੇ ਇਨਕੁਆਇਰੀ ਕਰੋ ਇਹਦੀ, ਕਿਹੜੇ ਬੰਦੇ ਕਿਵੇਂ ਆਏ, ਉਹਦੇ ਖਿਲਾਫ ਐਕਸ਼ਨ ਨੂੰ ਜੱਗ ਜ਼ਾਹਰ ਕਰੋ ਉਹਨੂੰ।
ਪਿੰਡਾਂ ਵਾਲੇ ਦੇ ਨਿਵਾ- ਇਲਾਕਾ ਨਿਵਾਸੀ ਦੇ ਨਾਲ ਖੜੋਗੇ ਹੁਣ ਪੂਰਾ ਡਟ ਕੇ?
ਬਿਲਕੁਲ ਖੜਾ, ਦਿਨ ਰਾਤ, ਦਿਨ ਰਾਤ।
ਹੂੰ
ਬੱਤੀ ਸਾਲ ਹੋ ਗਏ।
ਹੂੰ
ਇਹ ਤੋਂ ਪਹਿਲਾਂ ਰਵੀ ਸਾਹਿਬ ਇੱਥੇ ਹੁੰਦੇ ਸੀ ਨੁਮਾਇੰਦੇ ਅਕਾਲੀ ਦਲ ਦੇ। ਮੈਂ ਆ ਕੇ ਇੱਥੇ ਚਰਨੀ ਪੈ ਕੇ ਸਭ ਲੋਕਾਂ ਦੇ ਨਾਲ ਲੈ ਕੇ ਤੁਰਿਆ, ਜਿੱਤਿਆ ਵੀ ਹਾਰਿਆ ਵੀ। ਤਿੰਨ ਵਾਰ ਮੈਨੂੰ ਮੰਤਰੀ ਬਣਾਇਆ ਇਸ ਇਲਾਕੇ ਨੇ, ਮੈਂ ਭੁੱਲ ਜੂੰਗਾ ਕਦੇ? ਮੈਂ ਤਾਂ ਹੁਣ ਵੀ ਸੇਵਾਦਾਰ ਹਾਂ। ਇਲੈਕਸ਼ਨ ਅੱਗੇ ਆ ਕੇ ਲੱਗਦਾ ਕਾਂਗਰਸ ਪਾਰਟੀ ਸਰਕਾਰ ਸਾਡੀ ਬਣਨੀ ਬਣ ਜਾਣੀ ਹੈ, ਪਰ ਗੁਰੂ ਮਹਾਰਾਜ ਕਰੇ ਅਸੀਂ ਫਿਰ ਇਸ ਇਲਾਕੇ ਸੇਵਾ ਕਰਨੀ ਹੈ, ਮੇਰੀ ਭਾਵਨਾ।
ਪਿੰਡਾਂ ਦੇ ਲੋਕ ਕਹਿੰਦੇ ਨੇ ਵੀ ਸੜਕਾਂ ਟੁੱਟੀਆਂ ਹੋਈਆਂ ਨੇ, ਪਰ ਮੈਡਮ ਤਾਂ ਕਹਿੰਦੇ ਨੇ ਪਿੰਡਾਂ ਦੇ ਵਿੱਚ ਜਾ ਕੇ ਗ੍ਰਾਂਟਾਂ ਵੰਡ ਰਹੇ ਨੇ, ਲ- ਨਵੀਆਂ ਪੰਚਾਇਤਾਂ, ਪੰਚ ਸਰਪੰਚ ਦੀ ਗੱਲ ਕਰੀਏ ਨਾਲ ਜੁੜ ਰਹੇ ਨੇ। ਉਹ ਤਾਂ ਕਹਿੰਦੇ ਪਾਰਟੀ ਦੇ ਵਿੱਚ ਵਾਧਾ ਹੋ ਰਿਹਾ, ਜੇ ਵਿਕਾਸ ਦੀ ਗੱਲਾਂ ਕਰ ਰਹੇ ਤਾਂ ਹੀ ਨਵੇਂ ਲੋਕ ਜੁੜ ਰਹੇ ਪਾਰਟੀ ਦੇ ਵਿੱਚ।
ਇੱਕ ਕਹਾਵਤ ਹੈ, ਜਿਸਕਾ ਕਾਮ ਉਸੀ ਕੋ ਸਾਜੇ। ਬੀਬੀ ਜੀ, ਤੁਹਾਡਾ ਕਿਆ ਕੰਮਕਾਰ ਸੀ? ਤੁਸੀਂ ਗਲਤ ਪਾਸੇ ਆ ਗਏ ਹੋ। ਇਹ ਤਾਂ ਬਹੁਤ ਘਾਲਣਾ ਕਰਨੀ ਪੈਂਦੀ ਹੈ ਲੋਕਾਂ ਜਾ ਕੇ ਉਤਰ ਕੇ ਮੈਨੂੰ ਪੁੱਛ ਕੇ ਦੇਖੋ ਕਦੇ ਕਿਸੇ ਨੂੰ, ਮੇਰੇ ਤੋਂ ਪਹਿਲਾਂ ਸੰਤਾਲੀ ਤੋਂ ਲੈ ਕੇ ਬੰਦ ਤੱਕ ਕਦੇ ਕਾਂਗਰਸ ਜਿੱਤੀ ਨਹੀਂ, ਇੱਥੇ ਆ ਕੇ ਮੈਂ ਬਾਰ-ਬਾਰ ਜਿੱਤੇ ਆ ਰਿਹਾ ਵੀ, ਪਰ ਲੋਕਾਂ ਦਾ ਵਿਸ਼ਵਾਸ ਕਮਾਇਆ, ਪੈਸਾ ਨਹੀਂ ਕਮਾਇਆ, ਪਿਆਰ ਕਮਾਇਆ। ਹਾਂ, ਲੋਕ ਮੇਰੇ ਨਾਲ ਡਟ ਕੇ ਖੜੇ ਯਾਰ, ਮੈਂ ਲੋਕਾਂ ਨਾਲ ਖੜਾ। ਕੋਈ ਅੱਗੇ ਨਾ ਵਾਸਤੇ ਹਰਕਤ ਹੁੰਦੀ, ਮੈਂ ਕਹਿ ਕੇ ਚੱਲਿਆ, ਮੈਨੂੰ ਫੌਰਨ ਬੁਲਾਓ, ਮੈਂ ਸਭ ਤੋਂ ਅੱਗੇ ਹੋ ਕੇ ਲੜਾਈ ਲੜੂੰਗਾ ਤੁਹਾਡੀ, ਸ- ਸੱਚ ਦੀ ਲੜਾਈ ਲੜੂੰਗਾ, ਇਨਸਾਫ ਦੀ ਲੜਾਈ ਲੜੂੰਗਾ। ਇਹ ਮੈਂ ਬੇਨਤੀ ਕਰਕੇ ਚੱਲਿਆ ਇੱਥੇ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਹੋਣੀ, ਪਿੰਡ ਤਿਊੜ ਦੇ ਵਿੱਚ ਪਹੁੰਚੇ ਸੀਗੇ। ਤੁਹਾਨੂੰ ਪਤਾ ਵੀ ਇੱਕ ਮਾਮਲਾ ਗਰਮਾਇਆ ਹੋਇਆ ਸੀਗਾ, ਦੋ ਤਿੰਨ ਬਜ਼ੁਰਗਾਂ ਨੇ ਅ, ਕੋਈ ਉਹਨਾਂ ਦੇ ਨਿੱਜੀ ਬਿਆਨ ਸੀ ਚੈਨਲ ਦੇ ਉੱਪਰ। ਉਸ ਤੋਂ ਬਾਅਦ ਹੁਣ ਪਿੰਡ ਦੇ ਵਿੱਚ ਪੁਲਿਸ ਆਉਂਦੀ ਹੈ, ਰਾਤ ਨੂੰ ਗੇੜੇ ਮਾਰਦੇ ਹੈ, ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅ, ਦਬਾਇਆ ਜਾਂਦਾ, ਧਮਕਾਇਆ ਜਾਂਦਾ, ਕਿਤੇ ਨਾ ਕਿਤੇ ਡਰ ਦਾ ਮਾਹੌਲ ਪਿੰਡ ਦੇ ਵਿੱਚ ਬਣਿਆ ਹੋਇਆ। ਸੋ ਪਿੰਡ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ, ਵੀ ਸਾਡੀ ਪੂਰੀ ਟੀਮ, ਕਾਂਗਰਸ ਪਾਰਟੀ ਜਿਹੜੀ ਪੂਰੀ ਟੀਮ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਦੋਂ ਮਰਜ਼ੀ ਅੱਧੀ ਰਾਤ ਨੂੰ ਚਾਹੇ ਫੋਨ ਕਰਿਓ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ।